ਸੀਤਾ ਦੁਹੂ ਪੁੱਤਰਨ ਸਹਿਤ ਪੁਰੀ ਅਵਧ ਪ੍ਰਵੇਸ਼ ਕਥਨੰ। ਹੁਣ ਸੀਤਾ ਦਾ ਦੋਹਾਂ ਪੁੱਤਰਾਂ ਸਹਿਤ ਅਵਧਪੁਰੀ ਵਿੱਚ ਪ੍ਰਵੇਸ਼ ਦਾ ਕਥਨ। ਚੌਪਈ। ਤਿਹੂ ਮਾਤ ਕੰਠਨ ਸੋ ਲਾਏ। ਤਿੰਨਾਂ ਮਾਵਾਂ ਨੇ ਪੋਤਰਿਆਂ ਨੂੰ ਗਲ ਨਾਲ ਲਾਇਆ। ਦੋ ਪੁੱਤਰ ਪਾਇਨ ਲਪਟਾਏ। ਅਤੇ ਦੋਵੇਂ ਪੁੱਤਰ ਚਰਨਾਂ ਨਾਲ ਲਿਪਟ ਗਏ। ਬਹੁਰ ਆਨ ਸੀਤਾ ਪਗ ਪਰੀ। ਫਿਰ ਸੀਤਾ ਆ ਕੇ ਸੱਸਾਂ ਦੇ ਪੈਰਾਂ ਤੇ ਡਿੱਗ ਪਈ। ਮਿਟ ਗਈ ਤਹੀਂ ਦੁਖਨ ਕੀ ਘਰੀ। ਉਸ ਵੇਲੇ ਦੁੱਖਾਂ ਦੀ ਘੜੀ ਮਿਟ ਗਈ। ਬਾਜ ਮੇਧ ਪੂਰਨ ਕੀ ਜੱਗਾ। ਕੌਸ਼ਲ ਦੇਸ਼ ਦੇ ਰਾਜੇ ਸ਼੍ਰੀ ਰਾਮ ਨੇ ਅਸ਼ਵਮੇਧ ਯੱਗ ਕੌਸਲ ਦੇਸ ਰਘੁਬੀਰ ਅਭੱਗਾ ਨਿਰਵਿਘਨ ਸਮਾਪਤ ਕੀਤਾ। ਗ੍ਰਹਿ ਸਪੂਤ ਦੋ ਪੂਤ ਸੁਹਾਏ। ਉਹਨਾਂ ਦੇ ਘਰ ਦੋ ਸੁਪੁੱਤਰ ਸ਼ੋਭਾ ਪਾ ਰਹੇ ਹਨ। ਦੇਸ ਵਿਦੇਸ ਜੀਤ ਗ੍ਰਹਿ ਆਏ। ਅਤੇ ਉਹ ਦੇਸ਼ਾਂ ਵਿਦੇਸ਼ਾਂ ਨੂੰ ਜਿੱਤ ਕੇ ਘਰ ਆਏ ਹਨ। ਜੇਤਕ ਕਹੇ ਸੋ ਜਗ ਵਿਧਾਨਾ। ਜਿੰਨੇ ਤਰ੍ਹਾਂ ਦੇ ਯੱਗਾਂ ਦਾ ਵਿਧਾਨ ਕਿਹਾ ਗਿਆ ਹੈ। ਬਿਧ ਪੂਰਬ ਕੀਨੇ ਤੇ ਨਾਨਾ। ਉਹ ਵਿਧੀ ਪੂਰਵਕ ਅਨੇਕ ਯੱਗ ਕੀਤੇ ਗਏ। ਏਕ ਘਾਟ ਸਤ ਕੀਨੇ ਜੱਗਾ। ਜਦੋਂ ਇੱਕ ਘਟ 100 ਯੱਗ ਪੂਰੇ ਹੋ ਗਏ। ਝਟਪਟ ਚੱਕਰ ਇੰਦਰ ਉੱਠ ਭੱਗਾ। ਤਾਂ ਇੰਦਰ ਹੈਰਾਨ ਹੋ ਕੇ ਝਟਪਟ ਉੱਠ ਕੇ ਭੱਜ ਗਿਆ। ਰਾਜ ਸੋਏ ਕੀਨੇ 10 12। 10 12 ਰਾਜਸੂਯ ਯੱਗ ਕੀਤੇ। ਬਾਜ ਮੇਧ 21 ਪ੍ਰਕਾਰਾ। 21 ਤਰ੍ਹਾਂ ਦੇ ਅਸ਼ਵਮੇਧ ਯੱਗ ਕੀਤੇ। ਗਵਾਲੰਬ ਅਜਮੇਧ ਅਨੇਕਾ। ਅਨੇਕਾਂ ਹੀ ਗੋਮੇਧ ਅਤੇ ਅਜਮੇਧ ਯੱਗ ਕੀਤੇ। ਭੂਮ ਮੱਧ ਕਰਮ ਕੀਏ ਅਨੇਕਾ। ਧਰਤੀ ਵਿੱਚ ਅਨੇਕਾਂ ਹੀ ਹੋਰ ਕਰਮ ਕੀਤੇ। ਨਾਗਮੇਧ ਖਟ ਜੱਗ ਕਰਾਏ। 6 ਹਾਥੀ ਮੇਧ ਯੱਗ ਕਰਾਏ। ਜੋਨ ਕਰੇ ਜਨਮੈ ਜੈ ਪਾਏ। ਜਿਹੜੇ ਜਨਮੇਜਾ ਵੀ ਨਾ ਕਰ ਸਕਿਆ। ਔਰੈ ਗਣਤ ਕਹਾਂ ਲੱਗ ਜਾਊਂ। ਹੋਰ ਕਿੱਥੋਂ ਤੱਕ ਗਿਣਦਾ ਜਾਵਾਂ। ਗ੍ਰੰਥ ਬੜਨ ਤੇ ਹੀਐ ਡਰਾਊਂ। ਕਿਉਂਕਿ ਗ੍ਰੰਥ ਵੱਧ ਜਾਣ ਤੋਂ ਹਿਰਦੇ ਵਿੱਚ ਡਰਦਾ ਹਾਂ। 10 ਸਹੰਸਰ 10 ਬਰਖ ਪਰਮਾਨਾ।
10,000 ਅਤੇ 10 ਵਰੇ ਤੱਕ। ਰਾਜ ਕਰਾ ਪੁਰ ਔਧ ਨਿਧਾਨਾ। ਅਯੋਧਿਆ ਸ਼ਹਿਰ ਦਾ ਸ਼੍ਰੀ ਰਾਮ ਨੇ ਰਾਜ ਕੀਤਾ। ਤਬ ਲੋ ਕਾਲ ਦਸਾ ਨੇਅਰਾਈ। ਤਦ ਨੂੰ ਕਾਲ ਦੀ ਦਸ਼ਾ ਨੇੜੇ ਆ ਗਈ। ਰਘੁਬਰ ਸਿਰ ਮ੍ਰਿਤ ਡੰਕ ਬਜਾਈ। ਸ਼੍ਰੀ ਰਾਮ ਦੇ ਸਿਰ ਉੱਤੇ ਮੌਤ ਨੇ ਡੰਕਾ ਵਜਾ ਦਿੱਤਾ। ਨਮਸਕਾਰ ਤਹ ਬਿਬਿਧ ਪ੍ਰਕਾਰਾ। ਉਸ ਕਾਲ ਨੂੰ ਅਨੇਕ ਤਰ੍ਹਾਂ ਨਾਲ ਨਮਸਕਾਰ ਹੈ। ਜਿਨ ਜਗ ਜੀਤ ਕਰਿਓ ਬਸ ਸਾਰਾ। ਜਿਸ ਨੇ ਸਾਰੇ ਜਗਤ ਨੂੰ ਜਿੱਤ ਕੇ ਆਪਣੇ ਵਸ ਕੀਤਾ ਹੋਇਆ ਹੈ। ਸਭਹਨ ਸੀਸ ਡੰਕ ਤੇ ਬਾਜਾ। ਸਭ ਦੇ ਸਿਰ ਉੱਤੇ ਉਸ ਦਾ ਡੰਕਾ ਵੱਜਦਾ ਹੈ। ਜੀਤ ਨ ਸਕਾ ਰੰਕ ਅਰ ਰਾਜਾ। ਉਸ ਨੂੰ ਕੀ ਰਾਜਾ ਤੇ ਕੀ ਕੰਗਾਲ, ਕੋਈ ਵੀ ਜਿੱਤ ਨਹੀਂ ਸਕਿਆ। ਦੋਹਰਾ। ਜੇ ਤਿਨ ਕੀ ਸਰਣੀ ਪਰੇ ਕਰ ਦੈ ਲਏ ਬਚਾਏ। ਜਿਹੜੇ ਉਸ ਕਾਲ ਦੀ ਸ਼ਰਣੀ ਪਏ ਹਨ, ਉਹਨਾਂ ਨੂੰ ਉਸਨੇ ਹੱਥ ਦੇ ਕੇ ਬਚਾ ਲਿਆ ਹੈ। ਜੋ ਨਹੀਂ ਕੋਊ ਬਾਚਿਆ ਕਿਸਨ ਬਿਸਨ ਰਘੁਰਾਏ। ਉਂਝ ਕ੍ਰਿਸ਼ਨ, ਵਿਸ਼ਨੂੰ ਅਤੇ ਰਾਮਚੰਦਰ ਆਦਿਕ ਕੋਈ ਵੀ ਉਸ ਤੋਂ ਬਚਿਆ ਨਹੀਂ ਹੈ। ਚੌਪਈ ਛੰਦ। ਬਹੁ ਬਿਧ ਕਰੋ ਰਾਜ ਕੋ ਸਾਜਾ। ਬਹੁਤ ਤਰ੍ਹਾਂ ਨਾਲ ਰਾਜ ਦੇ ਠਾਠ ਬਾਠ ਕੀਤੇ। ਦੇਸ ਦੇਸ ਕੇ ਜੀਤੇ ਰਾਜਾ। ਦੇਸਾਂ ਦੇ ਰਾਜਿਆਂ ਨੂੰ ਜਿੱਤਿਆ। ਸਾਮ ਦਾਮ ਅਰ ਦੰਡ ਸਭੇਦਾ। ਨੀਤੀ ਦੇ ਸਾਮ, ਦਾਮ, ਦੰਡ ਅਤੇ ਭੇਦ ਚੌਹਾਂ ਅੰਗਾਂ ਦੀ। ਜੈ ਬਿਧ ਹੁਤੀ ਸਾਸਨਾ ਬੇਦਾ। ਵੇਦਾਂ ਅਨੁਸਾਰੀ ਵਿਵਸਥਾ ਦੀ ਪਾਲਣਾ ਕੀਤੀ। ਬਰਨ ਬਰਨ ਆਪਣੀ ਕ੍ਰਿਤ ਲਾਏ। ਸਾਰੇ ਵਰਨਾਂ ਨੂੰ ਆਪਣੇ ਆਪਣੇ ਕੰਮਾਂ ਵਿੱਚ ਰੱਖਿਆ। ਚਾਰ ਚਾਰ ਹੀ ਵਰਨ ਚਲਾਏ। ਚੌਹਾਂ ਵਰਨਾਂ ਨੂੰ ਚਲਾਈ ਰੱਖਿਆ। ਛਤਰੀ ਕਰੈ ਵਿਪਰ ਕੀ ਸੇਵਾ। ਛਤਰੀ ਬ੍ਰਾਹਮਣਾਂ ਦੀ ਸੇਵਾ ਕਰਦੇ ਸਨ। ਬੈਸ ਲਖੈ ਛਤਰੀ ਕੈ ਦੇਵਾ। ਅਤੇ ਵੈਸ਼ ਛਤਰੀਆਂ ਨੂੰ ਆਪਣਾ ਪੂਜਿਆ ਸਮਝਦੇ ਸਨ। ਸੂਦਰ ਸਭਨ ਕੀ ਸੇਵ ਕਮਾਵੈ। ਸ਼ੂਦਰ ਸਾਰਿਆਂ ਦੀ ਸੇਵਾ ਕਰਦੇ ਸਨ। ਜੈ ਕੋਈ ਕਹੈ ਤਹੀ ਵੈ ਧਾਵੈ। ਜਿੱਥੇ ਕੋਈ ਕਹਿੰਦਾ ਉੱਥੇ ਹੀ ਉਹ ਜਾਂਦੇ ਸਨ। ਜੈਸਕ ਹੁਤੀ ਵੇਦ ਸਾਸਨਾ। ਜਿਸ ਤਰ੍ਹਾਂ ਵੇਦ ਦੀ ਆਗਿਆ ਹੁੰਦੀ। ਨਿਕਸਾ ਤੈਸ ਰਾਮ ਕੀ ਰਸਨਾ। ਸ਼੍ਰੀ ਰਾਮ ਦੀ ਰਸਨਾ ਤੋਂ ਉਹੀ ਕੁਝ ਨਿਕਲਦਾ।
ਰਾਵਨਾਦ ਰਣ ਹਾਕ ਸੰਘਾਰੇ। ਸ਼੍ਰੀ ਰਾਮ ਨੇ ਰਾਵਣ ਵਰਗਿਆਂ ਨੂੰ ਰਣ ਵਿੱਚ ਲਲਕਾਰ ਕੇ ਮਾਰਿਆ। ਭਾਤ ਭਾਤ ਸੇਵਕ ਗਣ ਤਾਰੇ। ਅਤੇ ਤਰ੍ਹਾਂ ਤਰ੍ਹਾਂ ਨਾਲ ਸਾਰੇ ਸੇਵਕਾਂ ਨੂੰ ਤਾਰਿਆ। ਲੰਕਾ ਦਈ ਟੰਕ ਜਨ ਦੀਨੋ। ਲੰਕਾ ਇਸ ਤਰ੍ਹਾਂ ਦਿੱਤੀ ਮਾਨੋ ਟਕਾ ਦਿੱਤਾ ਹੋਵੇ। ਇਹ ਬਿਧ ਰਾਜ ਜਗਤ ਮੈਂ ਕੀਨੋ। ਜਗਤ ਵਿੱਚ ਰਾਮ ਨੇ ਇਸ ਤਰ੍ਹਾਂ ਦਾ ਰਾਜ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।